ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਜੀ ਸਾਡੇ ਚੈਨਲ ਦੇ ਵਿੱਚ। ਤੇ ਦੀਪ ਨੇ ਕਿਹਾ ਕਿ ਵਾਪਸ ਚਲੇ ਜਾਓ। ਦਾਦਾ ਜੀ ਨੇ ਕਿਹਾ ਕਿ ਵੱਡਿਆਂ ਨਾਲ ਇਸ ਤਰ੍ਹਾਂ ਨਹੀਂ ਬੋਲੀਦਾ। ਤੇ ਦੀਪ ਨੇ ਕਿਹਾ ਕਿ ਤੁਸੀਂ ਮੈਨੂੰ ਬੋਲਣ ਤੇ ਮੈਨੂੰ ਜੱਜ ਨਾ ਕਰੋ। ਉਹਨਾਂ ਨੇ ਕਿਹਾ ਕਿ ਮੇਰੇ ਪੁੱਤ ਦੀਆਂ ਗੱਲਾਂ ਦਾ ਤੈਨੂੰ ਬਹੁਤ ਗੁੱਸਾ ਹੈ ਤੇ ਗੁੱਸੇ ਵਿੱਚ ਸਹੀ ਗਲਤ ਦੀ ਸਮਝ ਜਿਹੜੀ ਆ ਉਹ ਖਤਮ ਹੋ ਜਾਂਦੀ ਆ। ਤੇ ਪਰ ਹੁਣ ਮੇਰਾ ਪੁੱਤ ਤੇਰੇ ਕੋਲੋਂ ਮਾਫੀ ਮੰਗਣ ਆਇਆ ਹੈ, ਮੰਨਿਆ ਕਿ ਉਹਦੇ ਕੋਲੋਂ ਗਲਤੀ ਹੋਈ ਆ। ਦੀਪ ਨੇ ਕਿਹਾ ਕਿ ਤੁਸੀਂ ਆਪਣੇ ਪੁੱਤ ਦੀ ਖਾਤਰ ਆਏ ਹੋ। ਉਸਨੇ ਕਿਹਾ ਕਿ ਤੁਸੀਂ ਆਪਣੀ ਅਮੀਰੀ ਦੇ ਹੰਕਾਰ ਵਿੱਚ ਸਾਡੀ ਬਹੁਤ ਬੇਇੱਜ਼ਤੀ ਕੀਤੀ ਸੀ, ਮੇਰੀ ਮਾਂ ਦੀ ਵੀ ਬਹੁਤ ਬੇਇੱਜ਼ਤੀ ਕੀਤੀ ਸੀ। ਉਸਦੀ ਮੰਮੀ ਨੇ ਕਿਹਾ ਕਿ ਮੇਰੀ ਕੁੜੀ ਬਿਲਕੁਲ ਸਹੀ ਕਹਿ ਰਹੀ ਆ। ਤੇ ਮੰਮੀ ਨੇ ਕਿਹਾ ਕਿ ਮੈਂ ਹੁਣ ਆਪਣੀ ਧੀ ਦਾ ਰਿਸ਼ਤਾ ਉਸ ਘਰ ਵਿੱਚ ਨਹੀਂ ਕਰਨਾ। ਦਾਦਾ ਜੀ ਨੇ ਬਹੁਤ ਸਮਝਾਇਆ, ਪਰ ਉਹ ਨਹੀਂ ਮੰਨੇ। ਸਨੀ ਵੀਰ ਨੇ ਵੀ ਮਾਫੀ ਮੰਗੀ, ਪਰ ਉਹਨਾਂ ਨੇ ਕਿਹਾ ਕਿ ਦੀਪ ਨੇ ਕਿਹਾ ਕਿ ਤੁਸੀਂ ਆਪਣੇ ਪੁੱਤ ਦੇ ਖਾਤਰ ਮਤਲਬ ਇੱਥੇ ਆਏ ਹੋ। ਸਨੀ ਵੀਰ ਨੇ ਕਿਹਾ ਕਿ ਅੰਮੂ ਦੇ ਨਾਲ ਮੇਰਾ ਰਿਸ਼ਤਾ ਖਰਾਬ ਹੋ ਜਾਣਾ ਤੇਰੇ ਇਸ ਤਰ੍ਹਾਂ ਕਰਨ ਦੇ ਨਾਲ, ਅਗਰ ਤੂੰ ਨਹੀਂ ਮੰਨੀ ਤਾਂ। ਤੇ ਉਹ ਕਹਿੰਦੀ ਕਿ ਤੁਸੀਂ ਇਸ ਦਾ ਮਤਲਬ ਕਿ ਹਜੇ ਵੀ ਆਪਣੇ ਪੁੱਤ ਦੇ ਰਿਸ਼ਤੇ ਦੇ ਖਾਤਰ ਆਏ ਹੋ, ਸਾਡੀ ਜਿਹੜੀ ਤੁਸੀਂ ਬੇਇੱਜ਼ਤੀ ਕੀਤੀ ਉਹਦਾ ਤੁਹਾਨੂੰ ਕੋਈ ਧਿਆਨ ਨਹੀਂ। ਕਿਰਨ ਭੈਣ ਨੇ ਵੀ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਦੀਪ ਨਹੀਂ ਮੰਨੀ। ਦੀਪ ਨੇ ਕਿਹਾ ਕਿ ਤੁਸੀਂ ਸਾਡੀ ਬਹੁਤ ਇਨਸਲਟ ਕੀਤੀ ਸੀ, ਅਸੀਂ ਹੁਣ ਤੁਹਾਡੇ ਨਾਲ ਰਿਸ਼ਤਾ ਨਹੀਂ ਜੋੜਨਾ। ਤੇ ਸਨੀ ਵੀਰ ਨੇ ਵੀ ਬਹੁਤ ਵਾਸਤੇ ਦਿੱਤੇ, ਪਰ ਦੀਪ ਨਹੀਂ ਮੰਨੀ। ਇੱਕ ਤਰ੍ਹਾਂ ਦੇਖਿਆ ਜਾਵੇ ਤਾਂ ਦੀਪ ਆਪਣੀ ਜਗ੍ਹਾ ਸਹੀ ਵੀ ਆ। ਕਿਰਨ ਨੇ ਬਹੁਤ ਸਮਝਾਇਆ, ਹਰੇਕ ਤਰ੍ਹਾਂ ਕੋਸ਼ਿਸ਼ ਕਰ ਲਈ, ਪਰ ਦੀਪ ਨੇ ਬਸ ਨਾ ਹੀ ਕੀਤੀ ਕਿ ਮੈਂ ਇਹ ਰਿਸ਼ਤਾ ਨਹੀਂ ਜੋੜਨਾ, ਹੁਣ ਮੈਂ ਆਪਣੇ ਪੈਰਾਂ 'ਤੇ ਸਟੈਂਡ ਹੋ ਕੇ ਹੀ ਦਿਖਾਊਂਗੀ, ਕਿਉਂਕਿ ਤੁਸੀਂ ਕਿਹਾ ਸੀ ਕਿ ਤੁਹਾਡੇ ਘਰ ਵਿੱਚ ਤਾਂ ਇੱਕ ਤਰ੍ਹਾਂ ਦੇ ਕੱਪ ਵੀ ਨਹੀਂ ਹੈਗੇ ਕਿ ਜੇ ਕੋਈ ਚਾਰ ਬੰਦੇ ਆ ਜਾਣ ਕਿ ਤੁਸੀਂ ਇੱਕ ਤਰ੍ਹਾਂ ਦੇ ਕੱਪ ਵਿੱਚ ਚਾਹ ਪਿਲਾਓ। ਤੇ ਦੀਪ ਨੇ ਕਿਹਾ ਕਿ ਹੁਣ ਤੁਸੀਂ ਸਾਡੀ ਕੁੱਲੀ ਨੂੰ ਕੋਠੀ ਬਣਦੇ ਹੋਏ ਦੇਖੋਗੇ ਤੇ ਸਾਡੇ ਮੰਜੇ ਜਿਹੜੇ ਪਏ ਸੀ, ਜਿਨ੍ਹਾਂ ਦਾ ਤੁਸੀਂ ਮਜ਼ਾਕ ਉਡਾਇਆ ਸੀ, ਇਹਨਾਂ ਨੂੰ ਸੋਫਿਆਂ ਦੇ ਵਿੱਚ ਬਣਦੇ ਦੇਖੋਗੇ ਤੇ ਮੇਰੀ ਮਾਂ ਜਿਹੜੀ ਆ ਉਹ ਇਸ ਕੋਠੀ ਦੀ ਮਾਲਕਣ ਹੋਊਗੀ। ਤੇ ਧੀਆਂ ਇੱਦਾਂ ਦੀਆਂ ਹੀ ਹੋਣੀਆਂ ਚਾਹੀਦੀਆਂ ਜਿਹਨੇ ਕਿ ਆਪਣੀ ਮਾਂ ਦੀ ਬੇਇੱਜ਼ਤੀ ਦਾ ਲਈ ਸਟੈਂਡ ਲਿਆ ਔਰ ਕੁਛ ਬਣਨੇ ਦੀ ਚਾਹ ਰੱਖੀ ਕਿ ਮੈਂ ਕੁਛ ਬਣ ਕੇ ਦਿਖਾਵਾਂ। ਉਸਨੇ ਕਿਹਾ ਕਿ ਜੇ ਮੇਰਾ ਰਿਸ਼ਤਾ ਉਸ ਘਰ ਦੇ ਵਿੱਚ ਹੋਊਗਾ ਵੀ ਤੇ ਪਹਿਲਾਂ ਮੈਂ ਕੁਛ ਬਣਾਂਗੀ, ਫਿਰ ਇਹ ਰਿਸ਼ਤਾ ਜੁੜੂਗਾ। ਸਨੀ ਵੀਰ ਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਬਹੁਤ ਆ, ਤਾਂਹੀਓ ਉਹ ਵੀ ਆਪਣੇ ਟੁੱਟੇ ਹੋਏ ਰਿਸ਼ਤਿਆਂ ਨੂੰ ਬਚਾਉਣ ਦੀ ਖਾਤਰ ਮਤਲਬ ਇੱਥੇ ਤੱਕ ਆਏ ਸੀਗੇ ਕਿ ਉਹਨਾਂ ਨੇ ਕਿਹਾ ਕਿ ਮੇਰੀ ਗਲਤੀ ਆ ਕਿ ਬੱਚਿਆਂ ਦੀ ਖੁਸ਼ੀ ਨੂੰ ਹੀ ਮੂਹਰੇ ਰੱਖਣਾ ਚਾਹੀਦਾ ਸੀਗਾ, ਕਿ ਮੇਰੇ ਕੋਲੋਂ ਗਲਤੀ ਹੋ ਗਈ ਆ। ਪਰ ਦੀਪ ਨੇ ਇਨਕਾਰ ਕਰ ਦਿੱਤਾ ਸਾਰਿਆਂ ਦੇ ਸਮਝਾਉਣ ਦੇ ਬਾਵਜੂਦ ਵੀ। ਹੁਣ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਈਓ ਅਗਰ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਸਟੋਰੀਜ਼ ਨੋਟੀਫਿਕੇਸ਼ਨ ਮਿਲ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।